ਹੈਲੋ ਜੀ, ਸਤਿ ਸ਼੍ਰੀ ਅਕਾਲ। ਤੇ ਆਪਾਂ ਹੋ ਚੁੱਕੇ ਸੀਗੇ ਰੈਡੀ ਤੇ ਆਜੋ ਜੀ, ਦਿਖਾਉਣੇ ਆ ਤੁਹਾਨੂੰ ਅੱਜ ਦਾ ਮਾਹੌਲ ਚਾਲ। ਚਲੋ, ਇੱਥੇ ਸੀ ਜੀ IPL ਦੇ ਮੈਚ ਦੀ ਤਿਆਰੀ ਚੱਲਦੀ ਪਈ ਤੇ ਹੁਣ ਇੱਥੇ ਤਿਆਰੀਆਂ ਜ਼ੋਰਾਂ ਸ਼ੋਰਾਂ ਤੇ ਚੱਲਦੀਆਂ ਪਈਆਂ ਨੇ ਜੀ। ਤੁਹਾਨੂੰ ਯਾਦ ਹੀ ਹੋਣੇ ਉਹ ਦਿਨ ਜਦੋਂ ਆਪਣੇ ਪਿੰਡ 'ਚ ਲਾਈਟ ਚਲ ਜਾਂਦੀ ਹੁੰਦੀ ਸੀ ਤੇ ਆਪਾਂ ਕਿੱਦਾਂ ਇਨਵੇਟਰ ਦਾ ਪ੍ਰਬੰਧ ਕਰਦੇ ਸੀ। ਮੈਨੂੰ ਤਾਂ ਹਜੇ ਵੀ ਮਾਮਾ ਜੀ ਯਾਦ ਨੇ। ਉਹਨਾਂ ਦੇ ਸਾਰੇ ਫਰੈਂਡਸ ਜਿਹੜੇ ਹੁੰਦੇ ਸੀ ਨਾ, ਜਿਹੜੇ ਮਤਲਬ ਸਾਡੇ ਪਿੰਡ 'ਚੋਂ, ਜੇ ਮੰਨ ਲਾ ਹੁਣ ਨਾਨਕਿਆਂ ਦੇ ਪਿੰਡ 'ਚ ਸਾਰੇ ਮਾਮਾ ਜੀ ਲੱਗਦੇ, ਤੇ ਉਹ ਸਾਰਿਆਂ ਨੇ ਇੱਕ ਜਗ੍ਹਾ ਤੇ ਇਕੱਠੇ ਹੋ ਜਾਣਾ। ਜੇ ਕਿਤੇ ਲਾਈਟ ਨਹੀਂ ਨਾ ਆਉਣੀ ਤੇ ਸਾਰਿਆਂ ਨੇ ਜਿੱਥੇ ਕਿਤੇ ਇਨਵੇਟਰ ਹੋਣਾ ਤੇ ਉੱਥੇ ਬਾਬਾ ਮੈਚ ਨਹੀਂ ਮਿਸ ਕਰਨਾ। ਪਰ ਤੇ ਮੈਨੂੰ ਲੱਗਦਾ ਜੀ ਅੱਜ ਫੇਰ ਉਹੀ ਮਾਹੌਲ ਚਾਲ ਬਣਨ ਲੱਗਿਆ, ਬਸ ਥੋੜ੍ਹਾ ਸਾ ਨਾ ਮਾਡਰਨ ਹੋ ਗਏ ਆਪਾਂ। ਤੇ ਜੇ ਦੇਖੋ ਜੀ, ਤਿਆਰੀਆਂ ਹੁਣ ਚੱਲਦੀਆਂ ਪਈਆਂ ਨੇ ਤੇ ਉੱਤੋਂ ਬੱਦਲ ਦਾ ਮੌਸਮ ਆ ਤੇ ਬਿਜਲੀ ਕੜਕਦੀ ਪਈ ਆ ਤੇ ਮੈਂ ਕਹਿੰਦੀ ਬਾਬਾ ਮੀਂਹ ਨਾ ਹੀ ਆਏ, ਵਿਚਾਰਿਆਂ ਨੇ ਇੰਨੀ ਮਿਹਨਤ ਕੀਤੀ ਆ ਤੇ ਕਿਉਂ ਮਿਹਨਤ ਖਰਾਬ ਕਰਨੀ। ਵੇਖੋ ਕਾਲੀਆਂ ਘਟਾਵਾਂ, ਇੱਕਦਮ ਕਾਲੀਆਂ ਘਟਾਵਾਂ ਛਾਈਆਂ ਪਈਆਂ ਵਾ। ਮੀਂਹ ਦਾ ਪੂਰਾ ਪੂਰਾ ਚਾਂਸ ਲੱਗਦਾ, ਪਰ ਮੀਂਹ ਨਹੀਂ ਆਇਆ। ਮਾੜਾ ਜਿਹਾ ਮਿੱਟੀ ਮੁੱਟੀ ਜਿਹੀ ਬਿਠਾ ਤੀ ਬਸ, ਰੱਬ ਨੇ ਮਾੜਾ ਜਿਹਾ ਹੌਸਲਾ ਜਿਹਾ ਦੇ ਤਾ ਕਿ ਹਾਂ ਬਾਈ, ਕੋਈ ਨਹੀਂ, ਟੈਨਸ਼ਨ ਨਾ ਲਓ, ਮੈਂ ਹੈਗਾ। ਤੇ ਇਹ ਵੇਖੋ, ਹੁਣ ਹੋ ਚੁੱਕੀਆਂ ਜੀ ਸ਼ਾਮਾਂ ਤੇ ਸਟਾਲ ਵਗੈਰਾ ਲੱਗ ਕੇ ਤਿਆਰ ਹੋ ਚੁੱਕੇ ਆ। ਇਹ ਰਹੀਆਂ ਆਪਣੇ ਦੁਕਾਨਾਂ। ਇੱਥੇ ਸੀਗਾ IPL ਦੇ ਮੈਚ ਤੇ ਇੱਥੇ ਬੱਚਿਆਂ ਦੇ ਖੇਡਣ ਦੀ ਐਕਟੀਵਿਟੀ, ਮੈਂ ਕਹਿੰਦੀ ਮਜ਼ੇ ਹੀ ਮਜ਼ੇ। ਇਹ ਸਾਡੀ ਮੈਡਮ ਐਂਕਰ ਸੁਣਾਉਂਦੇ ਪਏ ਨੇ ਕਿ ਸਾਰੇ ਆਜੋ ਜੀ ਤੇ ਮੈਚ ਹੋਣ ਲੱਗਾ ਸ਼ੁਰੂ। ਹਜੇ ਦੇਖੋ ਕੁਰਸੀਆਂ ਪੂਰੀਆਂ ਖਾਲੀ, ਜਿੱਥੇ ਮਰਜ਼ੀ ਬਹੋ, ਤੇ ਰਾਤ ਨੂੰ ਇੱਥੇ ਤੁਹਾਨੂੰ ਪੈਰ ਰੱਖਣ ਨੂੰ ਜਗ੍ਹਾ ਨਹੀਂ ਮਿਲਣੀ। ਦੇਖੋ ਵੇਖਣ ਨੂੰ ਕਿੰਨਾ ਵਧੀਆ ਵਿਊ ਲੱਗਣ ਡਿਆ। ਇੱਥੇ ਬੱਚਿਆਂ ਤੋਂ ਲੈ ਕੇ ਸਿਆਣਿਆਂ ਤੱਕ ਸਾਰਿਆਂ ਦਾ ਹਰ ਇੱਕ ਸਮਾਨ ਇੱਥੇ ਮਿਲਦਾ, ਖਾਣ ਪੀਣ ਦਾ, ਗੱਡੀਆਂ ਤੱਕ ਵਿਕਣ ਡੀਆਂ ਬਾਬਾ ਇੱਥੇ। ਗੱਡੀ ਦੀ ਵੀ ਐਡ ਦੇਣ ਵਾਸਤੇ ਆਏ ਹੋਏ, ਹਰ ਇੱਕ ਸਟਾਲ ਹੈ। ਤੇ ਇਹ ਸੀਗਾ ਆਪਾਂ ਤੇ ਥੋੜ੍ਹਾ ਜਿਹਾ ਕੀਤਾ ਫੋਟੋ ਸ਼ੂਟ। ਤੇ ਇੱਥੇ ਸੀਗਾ ਜੀ ਉਹ ਮਿੱਟੀ ਦੇ ਭਾਂਡੇ ਨਹੀਂ ਬਣਾਉਂਦੇ, ਉਹ ਐਕਟੀਵਿਟੀ ਸੀਗੀ ਬੱਚਿਆਂ ਦੀ। ਤੇ ਆਪਾਂ ਤੁਹਾਨੂੰ ਬੱਚੇ ਦਾ ਫੇਸ ਤਾਂ ਨਹੀਂ ਦਿਖਾ ਸਕਦੇ, ਬਟ ਇਹ ਕਲਰ ਪੇਂਟਿੰਗ ਵਗੈਰਾ ਬਹੁਤ ਸਾਰੀ ਐਕਟੀਵਿਟੀ ਸੀਗੀ। ਤੇ ਵੇਖੋ ਸਾਰੇ ਲੋਕੀ ਘੁੰਮਦੇ ਫਿਰਦੇ ਨੇ ਤੇ ਵੇਟ ਕਰਨ ਡੇ ਨੇ ਜੀ ਮੈਚ ਦੇ ਸਟਾਰਟ ਹੋਣ ਦਾ। ਤੇ ਜਿਹੜੇ ਤੁਸੀਂ ਚੈਨਲ ਤੇ ਨਵੇਂ ਆ ਤੇ ਪਲੀਜ਼ ਸਬਸਕ੍ਰਾਈਬ ਕਰ ਲਓ ਚੈਨਲ ਨੂੰ ਤੇ ਵੀਡੀਓਜ਼ ਨੂੰ ਐਂਡ ਤੱਕ ਜ਼ਰੂਰ ਦੇਖਣਾ। ਆਪਾਂ ਪਹੁੰਚ ਗਏ ਜੀ ਹੁਣ ਖਾਣ ਪੀਣ ਤੇ ਆਪਾਂ ਲੈ ਲਏ ਜੀ ਚੀਜ਼ੀ। ਚੀਜ਼ੀ ਤੁਹਾਨੂੰ ਦੱਸਾਂਗੇ ਜੀ ਬਾਅਦ ਚੋਂ ਕੀ ਲਈ ਸੀ। ਇੰਨੀ ਜਲਦੀ ਵੀ ਕੀ ਆ ਤੁਹਾਨੂੰ? ਇਹ ਉਹੀ ਜਗ੍ਹਾ ਵਾ ਜਿੱਥੇ ਦਿਨੇ ਆਪਾਂ ਵੀਡੀਓ ਸ਼ੂਟ ਕੀਤੀ ਸੀ। ਦੇਖੋ ਹੁਣ ਪਤਾ ਚੱਲਦਾ। ਤੇ ਆਪਾਂ ਹੁਣ ਆ ਗਏ ਸੀਗੇ ਘਰ ਤੇ ਆਪਾਂ ਲੈ ਕੇ ਆਏ ਸੀਗੇ ਚਿਲੀ ਪੋਟੈਟੋ, ਕਿਉਂਕਿ ਆਪਣੇ ਚਿਲੀ ਪੋਟੈਟੋ ਫੇਵਰੇਟ ਆ। ਤੇ ਆਪਾਂ ਲਏ ਖੋਲ੍ਹ ਤੇ ਹੁਣ ਆਪਾਂ ਜਲਦੀ ਜਲਦੀ ਬਸ ਮਿੰਟ ਲਾਵਾਂਗੇ। ਬਸ ਜੀ, ਆਪਾਂ ਲਾਉਣਾ ਮਿੰਟ। ਤੇ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਪਲੀਜ਼ ਆਪਣੇ ਕਮੈਂਟ ਜ਼ਰੂਰ ਕਰਨਾ। ਤੇ ਜਿਹੜੇ ਆਏ ਹੋ ਨਵੇਂ, ਤੇ ਸਬਸਕ੍ਰਾਈਬ ਕਰ ਲਿਓ, ਲਾਈਕ, ਕਮੈਂਟ, ਸ਼ੇਅਰ ਸਭ। ਤੇ ਦੁਆ ਕਰਿਓ ਜੀ ਸਾਡੀ ਪੰਜਾਬ ਜਿੱਤ ਜੇ। ਵੈਸੇ ਤਾਂ ਸਾਰੇ ਆਪਣੇ ਹੀ ਨੇ, ਪਰ ਆਪਾਂ ਤਾਂ ਸਪੋਰਟ ਕਰਾਂਗੇ ਜੀ ਪੰਜਾਬ ਨੂੰ। ਤੇ ਨਾਲੇ ਖਾਂਦੇ ਪਏ ਆਂ ਜੀ ਅਸੀਂ ਚਿਲੀ ਪੋਟੈਟੋ। ਧੰਨਵਾਦ ਤੁਹਾਡਾ ਜੀ ਸਾਡੀ ਵੀਡੀਓ ਵੇਖਣ ਲਈ। Thank you.